ਦੋਸਤੋ, ਛੁੱਟੀ ਵਾਲਾ ਦਿਨ ਸੀ ਤੇ ਮੋਟਰ 'ਤੇ ਬੈਠਾ ਸੀ ਤੇ ਮੇਰੇ ਮਨ ਦੇ ਵਿੱਚ ਨਾ ਕਦੇ ਕਦੇ ਕੁਛ ਵਿਚਾਰ ਆਉਂਦੇ ਨੇ। ਮੈਂ ਕਦੇ ਕਦੇ ਸੋਚਦਾ ਵੀ ਕੁਝ ਲੋਕਾਂ ਦੇ ਵਿੱਚ ਨਾ ਪੈਸੇ ਦੀ ਭੁੱਖ ਬਹੁਤ ਜ਼ਿਆਦਾ ਹੁੰਦੀ ਹੈ। ਪੈਸੇ ਦੀ ਭੁੱਖ ਇੰਨੀ ਜ਼ਿਆਦਾ ਹੁੰਦੀ ਹੈ ਕਿ ਲੋਕ ਨਾ ਵੀ ਆਪਣਾ ਜਿਹੜਾ ਕਹਿੰਦੇ ਹੁੰਦੇ ਨੇ ਨਾ ਵੀ ਪਰਿਵਾਰ ਹੈ, ਉਹ ਚਾਹੁੰਦੇ ਨੇ ਕਿ ਸਾਡਾ ਪਰਿਵਾਰ ਨਾ ਜਿਹੜਾ ਖਿੱਲਰ ਜੇ, ਫਲਾਣਾ ਉੱਥੇ ਚਲਾ ਜਾਏ, ਫਲਾਣਾ ਉੱਥੇ ਚਲਾ ਜਾਏ ਅਤੇ ਸਾਡੇ ਕੋਲ ਪੈਸੇ ਜ਼ਿਆਦਾ ਆ ਜਾਣ। ਮੈਂ ਦੇਖਦਾ ਵੀ ਪੈਸੇ ਦੀ ਭੁੱਖ ਹੋਣੀ ਅਤੇ ਜ਼ਰੂਰਤ ਹੋਣੀ, ਇਹ ਦੋਵੇਂ ਅਲੱਗ ਅਲੱਗ ਚੀਜ਼ਾਂ ਨੇ। ਕੁਝ ਬੰਦੇ, ਮੈਂ ਇੱਕ ਗੱਲ ਸੋਚਦਾ ਵੀ ਜਿਹੜੇ ਲੋਕ ਥੋੜ੍ਹੇ ਜਿਹੇ ਪੜ੍ਹ ਲਿਖ ਜਾਂਦੇ ਨੇ ਨਾ, ਤੁਸੀਂ ਉਹਨਾਂ ਕੋਲ ਬੈਠੋਗੇ, ਉਹਨਾਂ ਦੇ ਅੰਦਰੋਂ ਨਾ ਪੈਸੇ ਦੀ ਭੁੱਖ ਖਤਮ ਹੋ ਜਾਂਦੀ ਹੈ। ਜਿੰਨੇ ਲੋਕ ਅਨਪੜ੍ਹ ਹੋਣਗੇ ਨਾ, ਅਨਪੜ੍ਹ ਹੋਣਗੇ, ਬਹੁਤ ਜ਼ਿਆਦਾ ਜਾਹਿਲ ਹੋਣਗੇ, ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਨਾ ਕਿਤੋਂ ਨਾ ਕਿਤੋਂ ਖਜ਼ਾਨਾ ਪੁੱਟ ਲਈਏ, ਅਸੀਂ ਨਾ ਅਮੀਰ ਹੋ ਜਾਈਏ। ਉਲਟਾ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ ਨਾ, ਅਸਲੀ ਪੜ੍ਹਿਆ ਲਿਖਿਆ ਬੰਦਾ, ਉਹ ਇੱਕ ਸਿਸਟਮ ਦੇ ਵਿੱਚ ਚੱਲਦਾ, ਇੱਕ ਸਿਸਟਮ ਦੇ ਨਾਲ। ਉਹ ਚਾਹੇ ਖੇਤੀ ਕਰੇ, ਚਾਹੇ ਨੌਕਰੀ ਕਰੇ, ਚਾਹੇ ਕਾਰੋਬਾਰ ਕਰੇ, ਕੁਝ ਵੀ ਕਰੇ, ਉਹ ਇੱਕ ਸਿਸਟਮ ਦੇ ਵਿੱਚ ਚੱਲ ਕੇ ਉਹ ਇੱਕ ਲੰਬੀ ਰਣਨੀਤੀ ਪਲੈਨਿੰਗ ਬਣਾਉਂਦਾ ਵੀ ਆਪਾਂ 5 ਸਾਲ ਦੇ ਵਿੱਚ ਕੀ ਟਾਰਗੇਟ ਰੱਖਣਾ, 10 ਸਾਲ 'ਚ ਕੀ ਟਾਰਗੇਟ ਰੱਖਣਾ। ਉਹ ਇਸ ਤਰ੍ਹਾਂ ਦੇ ਟਾਰਗੇਟ ਰੱਖ ਕੇ ਚੱਲਦਾ। ਪਰ ਜਿਹੜੇ ਅਨਪੜ੍ਹ ਬੰਦੇ ਹੁੰਦੇ ਨੇ, ਕਿਉਂਕਿ ਮੈਂ ਅਨਪੜ੍ਹ ਦੀ ਉਦਾਹਰਨ ਕਿਉਂ ਦਿੰਦਾ, ਕਈ ਲੋਕਾਂ ਨੂੰ ਨਾ ਅਨਪੜ੍ਹ ਸ਼ਬਦ ਸੁਣ ਕੇ ਲੱਗਦਾ ਕਿ ਸਾਨੂੰ ਕਿਹਾ ਗਿਆ, ਅਸੀਂ ਪੜ੍ਹੇ ਨਹੀਂ। ਮੈਂ ਕਹਿੰਦਾ ਵੀ ਅਨਪੜ੍ਹ ਉਹ ਨਹੀਂ ਹੁੰਦਾ ਜਿਹੜਾ ਬਿਲਕੁਲ ਨਹੀਂ ਪੜ੍ਹਿਆ, ਅਨਪੜ੍ਹ ਹੁੰਦਾ ਜਿਹਦੀ ਸੋਚ ਬਿਲਕੁਲ ਬੰਦ ਹੋਵੇ, ਜਿਹੜਾ ਸਮੇਂ ਨੂੰ ਨਹੀਂ ਪੜ੍ਹਦਾ। ਮੈਂ ਕਹਿੰਦਾ ਵੀ ਸਭ ਤੋਂ ਅਮੀਰੀ ਹੈਗੀ ਤੁਹਾਡੇ ਰਿਸ਼ਤੇ। ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਨੇ ਜਾਂ ਨੌਜਵਾਨ ਨੇ ਮੁੰਡੇ ਸਾਡੀ ਉਮਰ ਦੇ, ਉਹਨਾਂ ਨੂੰ ਮਾਂ ਪਿਓ ਨੂੰ ਸਿਰਫ ਪੈਸੇ ਦੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ ਕਿ ਇਹ ਸਾਨੂੰ ਪੈਸੇ ਦੇਣਗੇ, ਸਾਨੂੰ ਖਰਚਾ ਦੇਣਗੇ। ਜਾਂ ਜਿਹੜੇ ਮਾਂ ਬਾਪ ਨੇ ਉਹਨਾਂ ਨੂੰ ਸਿਰਫ ਬੱਚਿਆਂ ਨੂੰ ਨਹੀਂ ਪੈਸੇ ਨਜ਼ਰ ਨਾਲ ਦੇਖਣਾ ਚਾਹੀਦਾ ਵੀ ਇਹ ਹੁਣ ਸਾਨੂੰ ਕਮਾ ਕੇ ਦੇਣਗੇ, ਜਿੱਥੇ ਮਰਜ਼ੀ ਜਾਣ ਜਾਓ, ਜਿੱਥੇ ਮਰਜ਼ੀ ਜਾਓ, ਇੰਡੀਆ 'ਚ ਰਹੋ, ਜਿੱਥੇ ਮਰਜ਼ੀ ਰਹੋ, ਬਾਹਰ ਜਾਓ, ਸਾਨੂੰ ਪੈਸੇ ਕਮਾ ਕੇ ਘੱਲੋ। ਇਹ ਜਿਹੜੀ ਚੀਜ਼ ਹੈ ਨਾ ਰਿਸ਼ਤਿਆਂ ਦੇ ਵਿੱਚ, ਇਹ ਰਿਸ਼ਤਿਆਂ ਨੂੰ ਖਤਮ ਕਰਦੀ ਹੈ, ਇਹ ਪਰਿਵਾਰਾਂ ਨੂੰ ਖਤਮ ਕਰਦੀ ਹੈ। ਕਿਉਂਕਿ ਜੇ ਆਪਾਂ ਆਪਣੇ ਖਿੱਤੇ ਦਾ, ਇਸ ਖੇਤਰ ਦਾ ਪਿਛਲਾ ਇਤਿਹਾਸ ਦੇਖੀਏ ਨਾ, ਇਹਦੇ ਵਿੱਚ ਸਭ ਤੋਂ ਜਿਹੜੀ ਮਜ਼ਬੂਤ ਸੰਸਥਾ ਨਜ਼ਰ ਆਉਂਦੀ ਹੈ ਨਾ, ਉਹ ਪਰਿਵਾਰ ਨਜ਼ਰ ਆਉਂਦਾ। ਜਿੱਥੇ ਮੈਂ ਇੱਕ ਦਿਨ 3-4 ਦਿਨ ਪਹਿਲਾਂ ਵੀ ਗੱਲ ਕੀਤੀ ਸੀ ਵੀ ਉੱਥੇ ਹੀ ਦਾਦਾ ਰਹਿੰਦਾ, ਉੱਥੇ ਹੀ ਮੁੰਡੇ ਰਹਿੰਦੇ ਨੇ, ਉੱਥੇ ਹੀ ਪੋਤੇ ਰਹਿੰਦੇ ਨੇ। ਹੁਣ ਕਈਆਂ ਦੇ ਪੜਪੋਤੇ ਵੀ ਹੋ ਗਏ, ਚਾਰ ਪੀੜ੍ਹੀਆਂ ਵੀ ਇਕੱਠੀਆਂ ਰਹੀ ਜਾਂਦੀਆਂ ਇੱਕ ਥਾਂ 'ਚ। ਇਹ ਜਿਹੜੀ ਪਰਿਵਾਰ ਸਾਡੀ ਮਜ਼ਬੂਤ ਇੱਕ ਸੰਸਥਾ ਹੈ ਨਾ ਸਾਡੇ ਸਮਾਜ ਦੀ, ਇਹਦੇ ਵਿੱਚ ਪੈਸੇ ਦੀ ਭੁੱਖ ਨਹੀਂ ਹੋਣੀ ਚਾਹੀਦੀ, ਪੈਸੇ ਦੀ ਜ਼ਰੂਰਤ ਹੋਣੀ ਚਾਹੀਦੀ ਹੈ। ਭੁੱਖ ਹੋਰ ਚੀਜ਼ ਹੈ, ਜ਼ਰੂਰਤ ਹੋਰ ਚੀਜ਼ ਹੈ। ਭੁੱਖ ਦਾ ਮਤਲਬ ਹੁੰਦਾ ਕਿ ਇੱਕ ਦੂਜੇ ਨੂੰ ਕਹਿਣਾ ਤੂੰ ਕੁਛ ਕਰ, ਤੂੰ ਕਿਤੇ ਜਾ, ਤੂੰ ਐਂ ਕਰ। ਨੀਡ ਹੁੰਦੀ ਹੈ ਕਿ ਇੱਕ ਪਲੈਨਿੰਗ ਬਣਾਉਣਾ ਵੀ ਯਾਰ ਤੁਸੀਂ ਕੁਛ ਕਰ ਲਓ। ਮੰਨ ਲਓ ਵੀ ਨੌਜਵਾਨ ਮੁੰਡਾ ਨੂੰ ਸਮਝਾਓ ਬਾਈ ਤੂੰ ਹੁਣ ਕੋਈ ਕੰਮ ਧੰਦਾ ਕਰ ਲੈ, ਕੋਈ ਕਾਰੋਬਾਰ ਕਰ ਲੈ।
ਕਿਉਂਕਿ ਜਿਹੜਾ ਪੈਸਾ ਹੈ ਨਾ, ਪੈਸਾ ਕੁਛ ਨਹੀਂ ਹੈਗਾ ਜੇ ਦੇਖਿਆ ਜਾਏ। ਪੈਸਾ ਰਿਸ਼ਤਿਆਂ ਦੇ ਅੱਗੇ, ਸਮਾਜ ਦੇ ਅੱਗੇ, ਕਦਰਾਂ ਕੀਮਤਾਂ ਦੇ ਅੱਗੇ ਕੁਛ ਨਹੀਂ ਹੈਗਾ, ਜ਼ੀਰੋ ਹੈ। ਅਤੇ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ, ਜਿਹੜੇ ਬੰਦੇ ਪੈਸੇ ਦੇ ਮਗਰ ਪਏ ਹੋਏ ਨੇ ਨਾ, ਪਤਾ ਨਹੀਂ ਅਸੀਂ ਪੈਸਾ ਕਮਾ ਲਾਂਗੇ, ਅਸੀਂ ਅਮੀਰ ਹੋ ਜਾਂਗੇ, 2-4 ਸਾਲਾਂ ਨੂੰ ਸਾਨੂੰ ਪਤਾ ਨਹੀਂ ਕੀ ਆ ਜਾਏਗਾ ਸਾਡੇ ਕੋਲ, ਕੁਛ ਨਹੀਂ ਆਉਣਾ, ਕੁਛ ਨਹੀਂ ਆਉਣਾ। ਕਿਉਂਕਿ ਤੁਹਾਡਾ ਜਿਹੜਾ ਮੌਕੇ 'ਤੇ ਸਰਕਲ ਹੁੰਦਾ ਨਾ, ਜੇ ਤੁਹਾਡੇ ਕੋਲ ਸਾਧਨ ਨੇ, ਤੁਹਾਡਾ ਘਰ ਵਧੀਆ ਬਣਿਆ, ਤੁਹਾਡੇ ਘਰ 'ਚ ਇੱਕ ਏਸੀ ਲੱਗਾ, ਤੁਹਾਡੇ ਕੋਲ ਆਉਣ ਜਾਣ ਨੂੰ ਚੰਗੇ ਸਾਧਨ ਨੇ, ਖਾਣ ਨੂੰ ਰੋਟੀ ਹੈ, ਇਹੀ ਅਮੀਰੀ ਹੈ। ਇਸ ਸਾਧਨ ਨੂੰ ਲਗਾਤਾਰ ਮੇਨਟੇਨ ਕਰਕੇ ਰੱਖੋ। ਵੀ ਕਹਿੰਦੇ ਹੁੰਦੇ ਨੇ, ਇੱਕੋ ਦਿਨ ਕੰਮ ਕਰਕੇ ਨਾ ਤੁਸੀਂ ਅਮੀਰ ਹੋਣਾ, ਇੱਕੋ ਦਿਨ ਨਾ ਕੰਮ ਕਰਕੇ ਤੁਸੀਂ ਗਰੀਬ ਹੋਣਾ। ਤੁਸੀਂ ਇੱਕ ਸਿਸਟਮ ਨੂੰ ਮੇਨਟੇਨ ਕਰਕੇ ਰੱਖਣਾ, ਥੋੜ੍ਹਾ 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 ਚੱਲਦੇ ਰਹਿਣਾ। ਅਤੇ ਮੈਂ ਇਹ ਗੱਲ ਕਹਿੰਦਾ ਕਿ ਤੁਸੀਂ ਆਪਣੇ ਪਰਿਵਾਰ ਨੂੰ ਇਕੱਠਾ ਰੱਖੋ, ਨੌਜਵਾਨਾਂ ਨੂੰ ਆਪਣੇ ਤੋਂ ਦੂਰ ਨਾ ਕਰੋ ਅਤੇ ਨੌਜਵਾਨ ਬਜ਼ੁਰਗਾਂ ਤੋਂ ਦੂਰ ਨਾ ਜਾਓ। ਕਿਉਂਕਿ ਜੇ ਪਰਿਵਾਰ ਇਕੱਠਾ ਰਹੇਗਾ, ਰਿਸ਼ਤਿਆਂ 'ਚ ਵਿਸ਼ਵਾਸ ਰਹੇਗਾ। ਤੁਹਾਨੂੰ ਪਤਾ ਹੀ ਹੁਣ ਦੁਨੀਆ 'ਤੇ ਕੀ ਕੁਛ ਹੋ ਰਿਹਾ, ਰਿਸ਼ਤਿਆਂ ਦਾ ਜਿਹੜਾ ਖਾਤਮਾ ਹੋਇਆ ਪਿਆ, ਲੋਕ ਜਿਹੜੇ ਪਰਿਵਾਰ ਤੋਂ ਟੁੱਟ ਜਾਂਦੇ ਨੇ। ਕਿਉਂਕਿ ਪਰਿਵਾਰ ਇੱਕ ਤੁਹਾਨੂੰ ਸੱਚ ਵੀ ਦਿੰਦਾ, ਸੱਚਾਈ ਦਿੰਦਾ, ਤੁਹਾਨੂੰ ਕਦਰਾਂ ਕੀਮਤਾਂ ਦਿੰਦਾ। ਤੁਸੀਂ ਜਿੱਥੇ ਥੋੜ੍ਹੀ ਜਿਹੀ ਵੀ ਗਲਤੀ ਕਰਦੇ ਹੋ, ਤੁਸੀਂ ਪਰਿਵਾਰ ਦੇ ਵਿੱਚ ਰਹਿ ਕੇ ਦੇਖੋ, ਤੁਸੀਂ ਥੋੜ੍ਹੀ ਜਿਹੀ ਵੀ ਗਲਤੀ ਕਰੋਗੇ, ਤੁਹਾਨੂੰ ਕੋਈ ਵੱਡਾ ਟੋਕ ਦੇਗਾ। ਪਰ ਜਦੋਂ ਪਰਿਵਾਰ 'ਚੋਂ ਟੁੱਟ ਕੇ ਇੱਕ ਬੰਦਾ ਦੂਰ ਚਲਾ ਜਾਂਦਾ, ਬਾਹਰ ਚਲਾ ਜਾਂਦਾ ਜਾਂ ਸ਼ਹਿਰ ਚਲਾ ਜਾਂਦਾ, ਕਿਤੇ ਹੋਰ ਰਹਿਣਾ ਸ਼ੁਰੂ ਕਰ ਦਿੰਦਾ, ਫਿਰ ਉਹਦੇ ਵਿੱਚ ਕੀ ਹੁੰਦਾ ਕਿ ਉਹ ਗਲਤੀਆਂ ਕਰਦਾ, ਫਿਰ ਲੋਕ ਨਸ਼ਿਆਂ ਦੇ ਮਗਰ ਪੈ ਜਾਂਦੇ, ਨੀਂਦ ਦੀਆਂ ਗੋਲੀਆਂ ਖਾ ਕੇ ਸੌਣ ਲੱਗ ਜਾਂਦੇ ਨੇ। ਫਿਰ ਉਹਦੇ ਵਿੱਚ ਬਹੁਤ ਸਾਰੀਆਂ ਝੂਠ ਬੋਲਣਾ, ਗਲਤ ਤਰੀਕੇ ਨਾਲ ਪੈਸਾ ਕਮਾਉਣਾ, ਨੀਂਦ ਦੀਆਂ ਗੋਲੀਆਂ ਲੈਣਾ, ਨਸ਼ਾ ਲੈਣਾ, ਫਿਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ ਉਹ ਬੰਦੇ ਦੇ ਅੰਦਰ ਆਉਣ ਲੱਗ ਜਾਂਦੀਆਂ। ਪੁਰਾਣੇ ਲੋਕ ਦੇਖੋ ਕਿੰਨੇ ਖੁਸ਼ ਸੀਗੇ, ਉਹ ਪੈਸੇ ਦੇ ਮਗਰ ਨਹੀਂ ਸੀ ਭੱਜਦੇ। ਉਹ ਕਿਸੇ ਨੂੰ ਨਹੀਂ ਸੀ ਕਹਿੰਦੇ ਵੀ ਤੂੰ ਇੱਥੋਂ ਚਲਾ ਜਾ, ਤੂੰ ਬਾਹਰ ਚਲਾ ਜਾ, ਤੂੰ ਸਾਨੂੰ ਪੈਸੇ ਕਮਾ ਕੇ ਦੇ, ਅਸੀਂ ਤੇਰੇ ਪੈਸੇ ਬਿਨਾਂ ਮਰੇ ਚੱਲੇ ਹਾਂ, ਜਾਂ ਤੂੰ ਸਾਡੀ ਆਹ ਜ਼ਰੂਰਤ ਪੂਰੀ ਕਰ। ਉਦੋਂ ਸਿਰਫ ਇਹ ਕਹਿੰਦੇ ਸੀ, ਕੋਈ ਗੱਲ ਨਹੀਂ, ਸਮਾਂ ਕੱਢੋ, ਸਭ ਕੁਛ ਹੋ ਜਾਏਗਾ। ਅਤੇ ਮੈਂ ਇਹ ਕਹਿੰਦਾ ਕਿ ਪੰਜਾਬ ਵਾਸਤੇ ਜਾਂ ਸਾਡੇ ਪੰਜਾਬ ਦੇ ਭਵਿੱਖ ਵਾਸਤੇ ਸਾਨੂੰ ਪੈਸੇ ਦੀ ਭੁੱਖ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਪੈਸੇ ਦੀ ਭੁੱਖ ਨਾ ਰੱਖੋਗੇ ਨਾ, ਤੁਸੀਂ ਅਮੀਰ ਹੋ ਜਾਓਗੇ। ਜਿੰਨੀ ਤੁਸੀਂ ਪੈਸੇ ਦੀ ਭੁੱਖ ਰੱਖੋਗੇ, ਓਨੇ ਤੁਸੀਂ ਗਰੀਬ ਹੋਵੋਗੇ। ਇਹ ਗੱਲ ਯਾਦ ਰੱਖਿਓ। ਜਿਹੜੀ ਚੀਜ਼ ਦੇ ਮਗਰ ਤੁਸੀਂ ਭੱਜਣਾ ਸ਼ੁਰੂ ਕਰ ਦੋਗੇ ਨਾ, ਉਹੀ ਤੁਹਾਨੂੰ ਧੋਖਾ ਦੇਣਾ ਸ਼ੁਰੂ ਕਰ ਦੂਗੀ। ਇਸ ਕਰਕੇ ਪੈਸੇ ਦੇ ਮਗਰ ਨਾ ਭੱਜੋ, ਆਪਣੇ ਰਿਸ਼ਤਿਆਂ ਨੂੰ ਜੋੜ ਕੇ ਰੱਖੋ, ਆਪਣੇ ਆਲੇ ਦੁਆਲੇ ਆਂਢ ਗੁਆਂਢ ਨੂੰ ਜੋੜ ਕੇ ਰੱਖੋ, ਆਪਣੇ ਕਲਚਰ ਨੂੰ ਜੋੜ ਕੇ ਰੱਖੋ, ਆਪਣੀ ਭਾਸ਼ਾ ਨੂੰ ਜੋੜ ਕੇ ਰੱਖੋ, ਆਪਣੇ ਵਿਰਸੇ ਨੂੰ ਜੋੜ ਕੇ ਰੱਖੋ, ਆਪਣੇ ਧਰਮ ਨੂੰ ਜੋੜ ਕੇ ਰੱਖੋ, ਉਹਦੀਆਂ ਕਦਰਾਂ ਕੀਮਤਾਂ ਨੂੰ ਜੋੜ ਕੇ ਰੱਖੋ, ਉਹਦੇ ਤਿਉਹਾਰਾਂ ਨੂੰ, ਉਹਦੇ ਵਿਸ਼ਵਾਸਾਂ ਨੂੰ। ਫਿਰ ਦੇਖਿਓ ਅਮੀਰੀ ਹੁੰਦੀ। ਅਮੀਰੀ ਅਸਲ ਦੇ ਵਿੱਚ ਇਸੇ ਦੇ ਵਿੱਚ ਆ।
ਜਿਹੜੀ ਸਾਡੀ ਪਰਿਵਾਰਕ ਸੰਸਥਾ ਨੇ ਆਪੋ ਆਪਣੇ ਕੰਮ ਸਾਂਭੇ ਹੋਏ ਨੇ। ਕੋਈ ਬਾਹਰ ਦਾ ਕੰਮ ਕਰ ਲੈਂਦਾ, ਕੋਈ ਘਰ ਦਾ ਕੰਮ ਕਰ ਲੈਂਦਾ, ਕੋਈ ਕੋਈ ਕੰਮ ਕਰ ਲੈਂਦਾ, ਕੋਈ ਕੋਈ। ਇਹ ਪਰਿਵਾਰ ਜਿਹੜੀ ਸੰਸਥਾ ਨਾ ਬਹੁਤ ਮਜ਼ਬੂਤ ਅਤੇ ਵਿਸ਼ਵਾਸਯੋਗ ਸੰਸਥਾ ਹੈ। ਪਰ ਇਹਦੇ ਵਿੱਚ ਹੁਣ ਜਿਹੜਾ ਨਵਾਂ ਚੱਕਰ ਚੱਲਿਆ ਹੋਇਆ, ਜਵਾਕ ਕਿਤੇ, ਮਾਂ ਬਾਪ ਕਿਤੇ, ਬੁੱਢੇ ਕਿਤੇ, ਉਹ ਜਿਹੜਾ ਨਾ ਪਰਿਵਾਰ ਨੂੰ, ਸੰਸਥਾ ਨੂੰ ਜਿਹੜਾ ਖੋਰਾ ਲੱਗਾ ਹੋਇਆ। ਪਰ ਇਹ ਕਿਸੇ ਨਾ ਕਿਤੇ ਜਿਹੜੀਆਂ ਵੱਡੀਆਂ ਅਣਦਿਖਦੀਆਂ ਸ਼ਕਤੀਆਂ ਨੇ, ਉਹੀ ਚਾਹੁੰਦੀਆਂ ਨੇ ਕਿ ਲੋਕਾਂ ਦਾ ਪਰਿਵਾਰ ਟੁੱਟ ਜਾਏ। ਉਹ ਕਹਿੰਦੇ ਨੇ ਪਰਿਵਾਰ ਟੁੱਟ ਜੇ, ਭਈ ਬਜ਼ੁਰਗ ਕਿਤੇ ਰਹੇ, ਮੁੰਡਾ ਕਿਤੇ ਰਹੇ, ਪੋਤਾ ਕਿਤੇ ਰਹੇ, ਵੀ ਇਹਨਾਂ ਦਾ ਜਿਹੜਾ ਪਰਿਵਾਰ ਟੁੱਟ ਜੇ, ਪਰਿਵਾਰਕ ਸੰਸਥਾ ਟੁੱਟ ਜੇ। ਵਰਲਡ ਦੀਆਂ ਪਾਵਰਾਂ ਦਾ ਜ਼ੋਰ ਲੱਗੇ, ਕਿਉਂਕਿ ਪੱਛਮ ਦੇ ਵਿੱਚ ਉਹਨਾਂ ਨੇ ਬਹੁਤ ਪਹਿਲਾਂ ਪਰਿਵਾਰ ਤੋੜਤੇ। ਹੁਣ ਉਹ ਸਾਡੇ ਇੱਧਰ ਪਰਿਵਾਰ ਤੋੜਨਾ ਚਾਹੁੰਦੇ ਨੇ ਏਸ਼ੀਅਨ ਕੰਟਰੀਆਂ ਦੇ ਵਿੱਚ, ਵੀ ਜੇ ਏਸ਼ੀਅਨ ਕੰਟਰੀਆਂ 'ਚ ਵੀ ਪਰਿਵਾਰਵਾਦ ਤੋੜਿਆ ਜਾਵੇ, ਪਰਿਵਾਰ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾਵੇ। ਉਹਨਾਂ ਨੂੰ ਕਹੇ ਤੁਸੀਂ ਤਾਂ ਗੁਲਾਮ ਹੋ ਪਰਿਵਾਰ ਦੇ। ਔਰਤਾਂ ਨੂੰ ਕਿਹਾ ਜਾਂਦਾ ਤੁਸੀਂ ਬੰਦਿਆਂ ਦੇ ਗੁਲਾਮ ਹੋ, ਬੰਦਿਆਂ ਨੂੰ ਕਿਹਾ ਜਾਂਦਾ ਤੁਸੀਂ ਔਰਤਾਂ ਦੇ ਗੁਲਾਮ ਹੋ, ਬੱਚਿਆਂ ਨੂੰ ਕਿਹਾ ਜਾਂਦਾ ਤੁਸੀਂ ਵੱਡਿਆਂ ਦੇ ਗੁਲਾਮ ਹੋ, ਵੱਡਿਆਂ ਨੂੰ ਕਿਹਾ ਜਾਂਦਾ ਤੁਹਾਡੇ ਛੋਟੇ ਇੱਜ਼ਤ ਨਹੀਂ ਕਰਦੇ। ਉਹ ਪਰਿਵਾਰਕ ਸੰਸਥਾ ਨੂੰ ਤੋੜਨ ਵਾਸਤੇ ਵਰਲਡ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਕੰਮ ਕਰ ਰਹੀਆਂ ਨੇ ਵੀ ਇਹਨਾਂ ਦੇ ਪਰਿਵਾਰ ਜਿਹੜਾ ਇੱਕ ਸੰਯੁਕਤ ਹੈ, ਜਿਹਦੇ ਵਿੱਚ ਡਿਪਰੈਸ਼ਨ ਨਹੀਂ ਹੈ, ਜਿਹਦੇ ਵਿੱਚ ਸਾਰਾ ਕੁਝ ਮੁੱਲ ਲੈ ਕੇ ਨਹੀਂ ਖਾਂਦੇ, ਕੁਛ ਆਪ ਵੀ ਪੈਦਾ ਕਰ ਲੈਂਦੇ ਨੇ ਬਹੁਤ ਕੁਛ। ਪਰਿਵਾਰ ਟੁੱਟ ਗਿਆ, ਬੰਦਾ ਸਾਰਾ ਕੁਝ ਮਾਰਕੀਟ 'ਤੇ ਡਿਪੈਂਡ ਹੋ ਜਾਊਗਾ, ਉਹ ਫਲੈਟਾਂ 'ਚ ਚਲਾ ਜਾਊਗਾ, ਉਹ ਕਿਰਾਏ 'ਤੇ ਰਹਿਣ ਲੱਗ ਜਾਊਗਾ, ਕਿਸ਼ਤਾਂ ਵਾਲੇ ਘਰ 'ਚ ਰਹਿਣ ਲੱਗ ਜਾਊਗਾ। ਫਿਰ ਉਹ ਸਾਰਾ ਦਿਨ ਬਾਅਦ ਕਿਸ਼ਤਾਂ ਹੀ ਭਰੂਗਾ। ਉਹ ਸੋਚੂਗਾ ਤਾਂ ਸਹੀ ਮੈਂ ਇਕੱਲਾ ਹੋ ਕੇ ਪਤਾ ਨਹੀਂ ਅਮੀਰ ਹੋ ਜਾਊਂਗਾ, ਪਰ ਉਹ ਅਮੀਰ ਨਹੀਂ ਹੋਊਗਾ, ਉਲਟਾ ਗਰੀਬ ਹੋ ਜਾਊਗਾ, ਲੇਬਰ ਬਣ ਜਾਊਗਾ, ਉਸ ਦਿਹਾੜੀਆਂ ਕਰੂਗਾ, ਕਿਸ਼ਤਾਂ ਭਰੀ ਜਾਊਗਾ ਬਸ। ਫਿਰ ਉਹ ਬਿਮਾਰ ਹੋਊਗਾ, ਉਹਨੂੰ ਕੋਈ ਠੀਕ ਕਰਨ ਵਾਲਾ ਜਾਂ ਉਹਨੂੰ ਹਾਲ ਚਾਲ ਪੁੱਛਣ ਵਾਲਾ ਨਹੀਂ ਹੋਊਗਾ, ਉਹਦਾ ਪਤਾ ਲੈਣ ਵਾਲਾ ਨਹੀਂ ਕੋਈ ਹੋਊਗਾ। ਇਸੇ ਕਰਕੇ ਤੁਸੀਂ ਪਰਿਵਾਰ ਦੇ ਵਿੱਚੋਂ ਤੁਸੀਂ ਮਹੀਨਾ 15 ਦਿਨ ਬਿਮਾਰ ਵੀ ਹੁੰਦੇ ਹੋ, ਤੁਹਾਡੇ ਬਾਕੀ ਕੰਮ, ਤੁਹਾਡਾ ਦੇਖਭਾਲ ਵੀ ਕੋਈ ਸਾਂਭ ਲੈਂਦਾ। ਇਸ ਕਰਕੇ ਸਾਡਾ ਏਸ਼ੀਅਨ ਕੰਟਰੀਆਂ ਦਾ ਜਿਹੜਾ ਪਰਿਵਾਰ ਹੈ, ਬਹੁਤ ਮਜ਼ਬੂਤ ਸੰਸਥਾ ਹੈ ਅਤੇ ਇਹਨੂੰ ਜੋੜ ਕੇ ਰੱਖੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।